ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਜੀ? ਠੀਕ ਠਾਕ ਹੋ? ਅੱਜ ਇੱਕ ਹੋਰ ਜਿਹੜੀ ਤੁਹਾਡੇ ਨਾਲ ਸੱਚੀ ਕਹਾਣੀ ਲੈ ਕੇ ਜੁੜਿਆ। ਅੱਜ ਦੀ ਇਹ ਕ੍ਰਾਈਮ ਸਟੋਰੀ ਘਟਨਾ ਕਹਿ ਲਓ, ਇਹ ਸੰਬੰਧ ਰੱਖਦੀ ਆ ਜੀ ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਵਾ ਜੀ ਗਵਾਲੀਅਰ। ਉੱਥੇ ਦੀ ਇਹ ਸੱਚੀ ਘਟਨਾ ਜਿਹੜੀ ਵਾਪਰੀ ਫਰਵਰੀ 2021 ਦੀ ਇਹ ਗੱਲ ਆ, ਤੇ ਇੱਕ ਸਬਕ ਤੁਹਾਨੂੰ ਦਊਗੀ। ਆਪਾਂ ਕਿਸੇ ਤੇ ਵੀ ਜਦੋਂ ਇਤਬਾਰ ਕਰਦੇ ਆ ਅੱਖਾਂ ਮੀਟ ਕੇ, ਤੇ ਉਹ ਆਪਾਂ ਨੂੰ ਕਿੰਨਾ ਮਹਿੰਗਾ ਪੈ ਸਕਦਾ, ਤੇ ਆਪਾਂ ਕਿਸੇ ਨੂੰ ਜਦੋਂ ਆਪਣਾ ਮੰਨਦੇ ਆ, ਉਹ ਕਿਸ ਹੱਦ ਤੱਕ ਤੁਹਾਡੇ ਨਾਲ ਧੋਖਾ ਕਰਕੇ ਜਾ ਸਕਦਾ, ਇਸ ਗੱਲ ਤੇ ਵੀ ਤੁਹਾਨੂੰ ਸਾਵਧਾਨ ਰਹਿਣ ਦੇ ਲਈ ਇਹ ਪ੍ਰੇਰਿਤ ਕਰੂਗੀ ਜਿਹੜੀ ਅੱਜ ਦੀ ਇਹ ਸੱਚੀ ਘਟਨਾ ਵਾ। ਜਦੋਂ ਮੈਂ ਗੱਲ ਕੀਤੀ ਗਵਾਲੀਅਰ ਦੀ, ਇਹ ਜਿਹੜੀ ਸੱਚੀ ਕਹਾਣੀ ਵਾਪਰੀ ਆ ਜੀ, ਇੱਕ ਸੁਹੇਲ ਖਾਨ ਨਾਮ ਦਾ ਮੁੰਡਾ ਵਾ ਜੀ, ਜਿਹੜਾ ਬਹੁਤ ਦੇਖਣ ਨੂੰ ਚੰਗਾ ਵਾ, ਉੱਦਾਂ ਵੀ ਲੱਗਦਾ ਕਿ ਹਾਂ ਇਹ ਬਹੁਤ ਇੱਕ ਸੁਲਝਿਆ ਹੋਇਆ ਮੁੰਡਾ ਵਾ, ਨੌਜਵਾਨ। ਇਹਦਾ ਇੱਕ ਦੋਸਤ ਆ ਰਾਜੂ, ਮੈਂ ਕਾਲਪਨਿਕ ਨਾਮ ਵਰਤੂੰਗਾ। ਰਾਜੂ ਤੇ ਸੁਹੇਲ ਖਾਨ ਦੀ ਜਿਹੜੀ ਦੋਸਤੀ ਬਹੁਤ ਪੱਕੀ, ਮਤਲਬ ਇੱਕ ਦੂਜੇ ਤੋਂ ਜਾਨ ਵਾਰਦੇ ਸੀ, ਫੈਮਿਲੀ ਰਿਲੇਸ਼ਨ ਇੱਕ ਦੂਜੇ ਦੇ ਨਾਲ ਇਹਨਾਂ ਦੇ ਸੀਗੇ। ਸੁਹੇਲ ਖਾਨ ਜ਼ਿਆਦਾਤਰ ਰਾਜੂ ਦੇ ਘਰ ਸਮਾਂ ਬਿਤਾਉਂਦਾ ਸੀ, ਕਈ ਵਾਰ ਰੋਟੀ ਵੀ ਉੱਥੇ ਖਾਂਦਾ ਸੀ, ਚਾਹ, ਕੌਫੀ, ਹੋਰ ਜੋ ਵੀ ਕੁਝ ਉੱਥੇ ਬੇਝਿਜਕ ਹੋ ਕੇ ਉਹ ਮੰਗ ਲੈਂਦਾ ਸੀ। ਜਿਹੜੀ ਰਾਜੂ ਦੀ ਮਾਂ ਸੀ ਸੰਗੀਤਾ ਉਹਦਾ ਨਾਂ ਸੀ, ਤੇ ਜਿਹੜਾ ਉਹਦਾ ਫਾਦਰ ਆ ਰਾਜੂ ਦਾ, ਉਹਦੇ ਨਾਲ ਵੀ ਕਾਫੀ ਮਿਕਸ ਅਪ ਸੀ। ਮਤਲਬ ਉਹ ਬੱਚਿਆਂ ਦੇ ਵਾਂਗੂ ਇਹਨੂੰ ਪਿਆਰ ਪਿਆਰ ਦਿੰਦੇ ਸੀਗੇ ਸੁਹੇਲ ਨੂੰ ਵੀ, ਜਿਹੜੇ ਰਾਜੂ ਦੇ ਪੇਰੈਂਟਸ ਨੇ। ਇੱਥੋਂ ਤੱਕ ਕਿ ਉਹ ਰਾਤ ਨੂੰ ਵੀ ਕਈ ਵਾਰ ਉਹਨਾਂ ਦੇ ਘਰੇ ਸੋ ਜਾਂਦਾ ਸੀ ਰਾਜੂ ਹੋਰਾਂ ਦੇ, ਇੰਨਾ ਉਹ ਭਰਾਵਾਂ ਵਾਂਗੂ ਰਹਿੰਦੇ ਸੀਗੇ ਦੋਨੋਂ। ਚਲੋ ਸਮਾਂ ਜਿਹੜਾ ਉਹ ਬੀਤ ਰਿਹਾ ਸੀਗਾ ਜੀ, ਤੇ ਇੱਕ ਵਾਰ ਕੀ ਹੁੰਦਾ, ਜਿੱਦਾਂ ਮੈਂ ਦੱਸਿਆ ਕਿ ਫਰਵਰੀ 2021 ਦੀ ਜਿਹੜੀ ਗੱਲ ਆ, ਰਾਜੂ ਦੇ ਘਰ ਆਉਂਦਾ ਜੀ ਸੁਹੇਲ। ਰਾਜੂ ਉਸ ਸਮੇਂ ਘਰੇ ਨਹੀਂ ਸੀਗਾ, ਸਿਰਫ ਉਹਦੀ ਮਾਂ ਸੰਗੀਤਾ ਘਰ ਦੇ ਵਿੱਚ ਸੀ। ਉਹ ਸੁਹੇਲ ਨੂੰ ਕਹਿੰਦੀ ਆ ਕਿ ਤੂੰ ਬੈਠ, ਰਾਜੂ ਮਾੜਾ ਜਿਹਾ ਕੰਮ ਗਿਆ, ਉਹ ਆ ਜਾਂਦਾ, ਵੀ ਮੈਂ ਨਹਾਉਣ ਚੱਲੀ ਸੀ, ਮੈਂ ਨਹਾ ਕੇ ਆ ਰਹੀ ਹਾਂ, ਤੂੰ ਕੁਝ ਖਾਣਾ ਪੀਣਾ ਤਾਂ ਦੱਸ ਦੇ। ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਮੈਂ ਬੈਠਾ, ਤੁਸੀਂ ਨਹਾ ਲਓ, ਜਦ ਤੱਕ ਰਾਜੂ ਵੀ ਆ ਜਾਂਦਾ। ਜਿਹੜੀ ਰਾਜੂ ਦੀ ਮਾਂ ਵਾ ਜੀ ਸੰਗੀਤਾ, ਉਹ ਨਹਾਉਣ ਦੇ ਲਈ ਜਦੋਂ ਜਾਂਦੀ ਆ ਤਾਂ ਸੁਹੇਲ ਦਾ ਮਨ ਆ ਜਿਹੜਾ ਉਹ ਡੋਲ ਜਾਂਦਾ ਕਿ ਉਹਦੀ ਮਾਂ ਵਾ ਜਿਹੜੀ ਉਹ ਇਕੱਲੀ ਆ ਘਰ ਦੇ ਵਿੱਚ। ਉਹ ਕਿਸੇ ਤਰ੍ਹਾਂ ਲੁੱਕ ਕੇ ਬਾਥਰੂਮ ਦੀ ਖਿੜਕੀ ਦੇ ਵਿੱਚੋਂ ਉਹਦੀ ਮਾਂ ਦੀ ਜਿਹੜੀ ਆ ਉਹ ਅਸ਼ਲੀਲ ਵੀਡੀਓ ਬਣਾ ਲੈਂਦਾ।
ਵੀਡੀਓ ਬਣਾ ਕੇ ਕੁਝ ਫੋਟੋਆਂ ਖਿੱਚ ਕੇ ਚੁੱਪ ਕਰਕੇ ਉੱਥੇ ਹੀ ਸੋਫੇ ਤੇ ਆ ਕੇ ਬੈਠ ਜਾਂਦਾ ਵਾ। ਤੇ ਕੁਝ ਜਦੋਂ ਸਮਾਂ ਬੀਤਦਾ ਵਾ ਤਾਂ ਸੰਗੀਤਾ ਜਿਹੜੀ ਆ ਰਾਜੂ ਦੀ ਮਾਂ, ਉਹ ਨਹਾ ਕੇ ਤਿਆਰ ਤੁਰ ਹੋ ਕੇ ਫੇਰ ਜਦੋਂ ਬਾਹਰ ਸੁਹੇਲ ਦੇ ਕੋਲ ਆ ਕੇ ਬੈਠਦੀ ਆ ਕੇ ਪੁੱਛਦੀ ਆ ਉਹਨੇ ਕੀ ਖਾਣਾ ਤੇ ਕੀ ਪੀਣਾ ਵਾ, ਉਹ ਕੋਈ ਦੇਰੀ ਨਹੀਂ ਕਰਦਾ, ਜਿਹੜੀ ਉਹਨੇ ਵੀਡੀਓ ਬਣਾਈ ਸੀ ਉਹ ਉਸ ਸਮੇਂ ਹੀ ਉਹਦੀ ਮਾਂ ਨੂੰ, ਸੰਗੀਤਾ ਨੂੰ ਫਾਰਵਰਡ ਕਰ ਦਿੰਦਾ ਤੇ ਕਹਿੰਦਾ ਜੀ ਆਪਣਾ ਫੋਨ ਚੈੱਕ ਕਰੋ। ਜਦੋਂ ਸੰਗੀਤਾ ਇਹ ਸਾਰਾ ਕੁਝ ਦੇਖਦੀ ਆ ਕਿ ਉਹਦੀ ਹੁਣ ਦੀ ਹੀ ਵੀਡੀਓ ਨਹਾਉਂਦੀ ਦੀ ਉਹਨੇ ਉਹਨੂੰ ਭੇਜੀ ਆ ਫੋਨ ਦੇ ਉੱਤੇ, ਤਾਂ ਉਹ ਪੂਰੀ ਤਰ੍ਹਾਂ ਦੇ ਨਾਲ ਹੱਕੀ ਬੱਕੀ ਹੋ ਜਾਂਦੀ ਆ। ਉਹਨੂੰ ਸਮਝ ਨਹੀਂ ਆ ਰਹੀ ਵੀ ਇਹ ਹੋ ਕੀ ਗਿਆ, ਇਹ ਮੇਰੇ ਬੱਚਿਆਂ ਵਰਗਾ ਜਿਹੜਾ ਸੁਹੇਲ ਇਹ ਮੇਰੇ ਨਾਲ ਇਹ ਹਰਕਤ ਕਰ ਲੂਗਾ। ਉਹਦੇ ਵੱਲ ਬਹੁਤ ਹੈਰਾਨ ਹੋ ਕੇ ਉਹਦੀ ਮਾਂ ਦੇਖਦੀ ਆ ਤੇ ਉਹਨੂੰ ਕਹਿੰਦੀ ਆ ਵੀ ਮੈਂ ਤੈਨੂੰ ਬੱਚਿਆਂ ਵਾਂਗੂ ਪਾਲਦੀ ਆ, ਜਿੱਦਾਂ ਰਾਜੂ ਆ ਮੇਰੇ ਲਈ ਉਦਾਂ ਹੀ ਤੂੰ ਆ, ਸਕੇ ਪੁੱਤਾਂ ਦੇ ਵਾਂਗੂ ਤੈਨੂੰ ਰੱਖਿਆ ਤੇ ਤੂੰ ਆ ਕਿਹੋ ਜਿਹੀ ਗੰਦੀ ਹਰਕਤ ਮੇਰੇ ਨਾਲ ਕਰਨ ਲੱਗਿਆ ਹੋਇਆ। ਤਾਂ ਉਹ ਸੁਹੇਲ ਜਵਾਬ ਦਿੰਦਾ ਕਿ ਮੇਰਾ ਬਹੁਤ ਦੇਰ ਦਾ ਇਹ ਜਿਹੜਾ ਮਨ ਆ ਇੱਦਾਂ ਸੀਗਾ, ਖਰਾਬ ਸੀਗਾ ਤੁਹਾਡੇ ਲਈ, ਤੁਹਾਨੂੰ ਦੇਖ ਕੇ ਕੁਝ ਹੁੰਦਾ। ਉਹਨੂੰ ਹੋਰ ਬਹੁਤ ਕੁਝ ਕਹਿਣ ਲੱਗ ਗਿਆ ਕਿ ਮੇਰੀ ਨੀਤ ਜਿਹੜੀ ਮੈਂ ਬਹੁਤ ਦੇਰ ਤੋਂ ਤੁਹਾਡੇ ਤੇ ਖਰਾਬ ਸੀ ਕਹਿ ਲਓ, ਪਰ ਮੈਂ ਜ਼ਾਹਰ ਨਹੀਂ ਸੀ ਕਰ ਪਾ ਰਿਹਾ, ਅੱਜ ਮੈਨੂੰ ਮੌਕਾ ਮਿਲ ਗਿਆ। ਤਾਂ ਉਹਦੀ ਮਾਂ ਸੰਗੀਤਾ ਫੇਰ ਕਹਿੰਦੀ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਕਿ ਤੂੰ ਬਹੁਤ ਛੋਟਾ ਵਾਂ, ਮੈਂ ਤੇਰੇ ਤੋਂ ਬਹੁਤ ਵੱਡੀ ਆ, ਮੈਂ ਤੇਰੀ ਮਾਂ ਵਰਗੀ ਆ, ਕੁਝ ਸੋਚ, ਅਕਲ ਨੂੰ ਹੱਥ ਮਾਰ। ਪਰ ਉਹ ਨਹੀਂ ਮੰਨਦਾ। ਤਾਂ ਉਹ ਰੋਣ ਲੱਗ ਜਾਂਦੀ ਆ। ਸੰਗੀਤਾ ਉਹਨੂੰ ਪੁੱਛਦੀ ਆ ਵੀ ਤੂੰ ਚਾਹੁੰਦਾ ਕੀ ਆ, ਇਹ ਸਾਰਾ ਕੁਝ ਕਰਨ ਦੇ ਪਿੱਛੇ ਤੇਰਾ ਮਕਸਦ ਕੀ ਆ, ਇਹ ਵੀਡੀਓ ਤੂੰ ਮੈਨੂੰ ਕਿਉਂ ਭੇਜੀ ਆ, ਤੂੰ ਡਿਲੀਟ ਕਰ। ਉਹ ਕਹਿੰਦਾ ਡਿਲੀਟ ਨਹੀਂ ਹੋਣਗੀਆਂ, ਮੈਂ ਅੱਗੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਭੇਜ ਚੁੱਕਿਆ, ਹੁਣ ਭੇਜੀਆਂ ਸੀ ਜਾਂ ਨਹੀਂ ਭੇਜੀਆਂ ਸੀ, ਸਿਰਫ ਬਲੈਕਮੇਲ ਕਰ ਰਿਹਾ ਸੀ, ਇਹ ਨਹੀਂ ਸੀ ਪਤਾ। ਜਦੋਂ ਸੰਗੀਤਾ ਬਾਰ-ਬਾਰ ਪੁੱਛਦੀ ਹੈ ਤੇਰਾ ਮਕਸਦ ਕੀ ਆ, ਤਾਂ ਉਹ ਸੁਹੇਲ ਜਵਾਬ ਦਿੰਦਾ ਕਿ ਮੈਂ ਤੁਹਾਨੂੰ ਪਸੰਦ ਕਰਦਾ ਬੜੀ ਦੇਰ ਤੋਂ, ਤੁਹਾਡੇ ਨਾਲ ਮੈਂ ਸਰੀਰਕ ਸੰਬੰਧ ਬਣਾਉਣਾ ਚਾਹੁੰਦਾ। ਤਾਂ ਉਹ ਫੇਰ ਉਹਨੂੰ ਡਾਂਟਦੀ ਆ, ਸਮਝਾਉਂਦੀ ਆ ਕਿ ਇਹ ਨਹੀਂ ਹੋ ਸਕਦਾ, ਤੇਰੀ ਮਾਂ ਦੇ ਬਰਾਬਰ ਆ ਮੈਂ, ਤੂੰ ਇਹੋ ਜਿਹਾ ਘਿਨਾਉਣਾ ਕੰਮ ਮੇਰੇ ਨਾਲ ਨਹੀਂ ਕਰ ਸਕਦਾ, ਸੁਪਨੇ ਦੇ ਵਿੱਚ ਵੀ ਤੂੰ ਸੋਚੀ ਨਾ। ਫੇਰ ਉਹਨੂੰ ਡਰਾਉਂਦਾ ਵਾ, ਧਮਕਾਉਂਦਾ ਵਾ ਕਿ ਮੈਂ ਇੰਨੀ ਬਦਨਾਮੀ ਕਰੂੰਗਾ ਤੇਰੀ, ਇਹ ਵੀਡੀਓ ਸਾਰੇ ਸੋਸ਼ਲ ਮੀਡੀਆ ਤੇ ਫੈਲਾ ਦੂੰਗਾ, ਮੈਂ ਇੱਦਾਂ ਕਰ ਦੂੰਗਾ, ਮੈਂ ਉੱਦਾਂ ਕਰ ਦੂੰਗਾ। ਤਾਂ ਸੰਗੀਤਾ ਉਹ ਘਬਰਾ ਜਾਂਦੀ ਆ, ਪਰ ਹਾਮੀ ਉਹ ਸਾਰਾ ਕੰਮ ਕਰਨ ਦੇ ਲਈ ਭਰਦੀ ਨਹੀਂ। ਸੁਹੇਲ ਉਹਦੇ ਨਾਲ ਜ਼ਬਰਦਸਤੀ ਕਰਨ ਲੱਗ ਜਾਂਦਾ। ਸੰਗੀਤਾ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਉਹ ਕਰੇ ਤਾਂ ਕਰੇ ਕੀ। ਉਸ ਦਿਨ ਇੱਕ ਤਰ੍ਹਾਂ ਦੇ ਨਾਲ ਉਹਦੇ ਨਾਲ ਬਲਾਤਕਾਰ ਕੀਤਾ ਜਾਂਦਾ। ਤਾਂ ਇਹ ਜਿਹੜਾ ਸਿਲਸਿਲਾ ਰੁਕਿਆ ਨਹੀਂ, ਹੁਣ ਉਹਦਾ ਰੋਜ਼ ਦਾ ਕੰਮ ਹੋ ਗਿਆ ਸੀ। ਸੰਗੀਤਾ ਨੂੰ ਉਹ ਬਲੈਕਮੇਲ ਕਰ ਰਿਹਾ ਸੀਗਾ ਸੁਹੇਲ। ਰੋਜ਼ ਘਰ ਆ ਜਾਂਦਾ ਸੀ ਕਿਸੇ ਬਹਾਨੇ ਦੇ ਨਾਲ, ਜਦੋਂ ਵੀ ਉਹਨੂੰ ਮੌਕਾ ਮਿਲਦਾ ਤਾਂ ਉਹ ਮਾਂ ਦੇ ਨਾਲ ਜ਼ਬਰਦਸਤੀ ਕਰਦਾ ਸੀ, ਰਾਜੂ ਦੀ ਮਾਂ ਦੇ ਨਾਲ ਸਰੀਰਕ ਸ਼ੋਸ਼ਣ ਉਹਦਾ ਕਰਦਾ ਸੀ।
ਦਿਨੋਂ ਦਿਨ ਵਧਦਾ ਜਾ ਰਿਹਾ ਸੀ ਤੇ ਉਹਦੀਆਂ ਹਰਕਤਾਂ ਜਿਹੜੀਆਂ ਗੰਦੀਆਂ, ਉਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਸੀ। ਸੰਗੀਤਾ ਪੂਰੀ ਤਰ੍ਹਾਂ ਦੇ ਨਾਲ ਆਪਣੀ ਲਾਈਫ ਦੇ ਵਿੱਚ ਡਿਪਰੈਸ਼ਨ 'ਚ ਜਾ ਚੁੱਕੀ ਸੀ। ਕਿਸੇ ਦੇ ਨਾਲ ਉਹ ਜ਼ਿਆਦਾ ਮਿਲਦੀ ਗਿਲਦੀ ਨਹੀਂ ਸੀ, ਕਿਸੇ ਨਾਲ ਜ਼ਿਆਦਾ ਗੱਲਬਾਤ ਨਹੀਂ ਸੀ ਕਰਦੀ। ਰਾਜੂ ਤੇ ਉਹਦੇ ਜਿਹੜੇ ਫਾਦਰ ਨੂੰ ਕਈ ਵਾਰ ਇਹ ਸ਼ੱਕ ਜ਼ਰੂਰ ਹੁੰਦਾ ਸੀ ਕਿ ਗੱਲ ਆ, ਪਰ ਉਹ ਟਾਲ ਦਿੰਦੀ ਸੀ ਇਸ ਗੱਲੋਂ ਕਿ ਉਹਦੀ ਜਿਹੜੀ ਵੀਡੀਓ ਆ ਇਹਨਾਂ ਦੇ ਸਾਹਮਣੇ ਆ ਗਈ ਤਾਂ ਉਹਦੀ ਕੀ ਇੱਜ਼ਤ ਰਹਿ ਜੂਗੀ। ਪਰ ਇਹੀ ਉਹਦੀ ਸਭ ਤੋਂ ਵੱਡੀ ਗਲਤੀ ਸੀ ਸੰਗੀਤਾ ਦੀ ਵੀ। ਇੱਥੇ ਹੀ ਬੱਸ ਨਹੀਂ ਹੋਈ ਦੋਸਤੋ, ਉਹਦਾ ਜਿਹੜਾ ਜ਼ੁਲਮ ਆ ਉਹ ਹੋਰ ਵੱਧਦਾ ਜਾਂਦਾ ਸੀ। ਹੁਣ ਉਹ ਜਿਹੜਾ ਬਲਾਤਕਾਰ ਜ਼ਬਰਦਸਤੀ ਤਾਂ ਰੋਜ਼ ਕਰਦਾ ਹੀ ਕਰਦਾ ਸੀ ਉਹਦੇ ਨਾਲ, ਸੰਗੀਤਾ ਦੇ ਨਾਲ, ਹੁਣ ਉਹ ਤੋਂ ਪੈਸੇ ਵੀ ਮੰਗਣ ਲੱਗ ਗਿਆ ਸੀ ਕਿ ਮੈਨੂੰ ਪੈਸੇ ਵੀ ਚਾਹੀਦੇ ਨੇ, ਤੇ ਅੱਕ ਕੇ ਉਹ ਦੇਣ ਵੀ ਲੱਗ ਗਈ ਸੀ। ਉੱਥੇ ਹੀ ਬੱਸ ਨਹੀਂ ਹੋਈ, ਉਹ ਹੋਰ ਜ਼ਿਆਦਾ ਉਹਦੇ ਨਾਲ ਜ਼ਬਰਦਸਤੀ ਜਦੋਂ ਕਰਦਾ ਸੀ ਤਾਂ ਕੁੱਟਮਾਰ ਵੀ ਕਰਨੀ ਸ਼ੁਰੂ ਕਰਤੀ। ਇਹ ਧਮਕੀਆਂ ਵੀ ਹੁਣ ਉਹ ਦੇਣ ਲੱਗ ਗਿਆ ਸੀ ਕਿ ਉਹ ਰਾਜੂ ਤੇ ਉਹਦੇ ਪਿਓ ਨੂੰ, ਜਾਣੀ ਕਿ ਸੰਗੀਤਾ ਦੇ ਘਰ ਵਾਲੇ ਨੂੰ ਜਾਨੋਂ ਮਾਰ ਦੂਗਾ। ਸੰਗੀਤਾ ਇਹ ਬਰਦਾਸ਼ਤ ਕਰਦੀ ਰਹੀ ਬਹੁਤ ਦੇਰ ਤੱਕ, ਪਰ ਇੱਕ ਦਿਨ ਤਾਂ ਉਹਦਾ ਸਬਰ ਟੁੱਟਣਾ ਹੀ ਸੀ। ਕਿੰਨਾ ਕੁ ਜ਼ੁਲਮ ਸਹਿ ਲੈਂਦੀ ਉਹ। ਤਾਂ ਇੱਕ ਵਾਰੀ ਉਹ ਫੈਸਲਾ ਕਰਦੀ ਆ, ਉਹੀ ਜਦੋਂ ਸਾਲ ਕੁ ਲੰਘ ਜਾਂਦਾ ਵਾ ਇਸ ਗੱਲ ਨੂੰ, ਮਤਲਬ ਉਹ ਸਾਲ ਹੰਢਾਉਂਦੀ ਆ ਇਹ ਗੰਦੇ ਤਜਰਬੇ ਨੂੰ ਆਪਣੇ ਆਪ ਤੇ। ਸਾਲ ਉਹ ਕੁਝ ਨਹੀਂ ਬੋਲਦੀ, ਇੱਕ ਨਰਕ ਭਰੀ ਜ਼ਿੰਦਗੀ ਇੱਕ ਸਾਲ ਉਹ ਬਿਤਾਉਂਦੀ ਆ। ਪਰ ਜਦੋਂ ਉਹ ਤੋਂ ਨਹੀਂ ਰਹਿ ਹੁੰਦਾ, ਉਹ ਪੁਲਿਸ ਥਾਣੇ ਜਾਂਦੀ ਆ ਜੀ। ਉੱਥੇ ਜਿਹੜਾ ਥਾਣਾ ਲੱਗਦਾ ਸੀਗਾ ਨੇੜੇ, ਉੱਥੇ SHO Amar Singh ਸੀਗੇ, ਉਹਨਾਂ ਨੂੰ ਉਹਨਾਂ ਨੇ ਸ਼ਿਕਾਇਤ ਕੀਤੀ। ਸੰਗੀਤਾ ਨੇ ਜਾ ਕੇ ਆਪਣੇ ਨਾਲ ਜੋ ਕੁਝ ਵੀ ਹੋਇਆ ਉਹਨੇ ਉਹ ਦੱਸਿਆ ਕਿ ਕਿਵੇਂ ਇੱਕ ਲੜਕਾ ਉਹਨਾਂ ਦੇ ਘਰ ਆਉਂਦਾ ਸੀ, ਉਹਦੇ ਬੇਟੇ ਦਾ ਦੋਸਤ ਆ, ਉਹਨਾਂ ਨੇ ਉਹਨੂੰ ਬੱਚੇ ਵਾਂਗੂ ਰੱਖਿਆ ਤੇ ਉਹਨੇ ਆਹ ਸਾਰਾ ਕੁਝ ਕੀਤਾ। ਤਾਂ ਪੁਲਿਸ ਨੇ ਸਭ ਤੋਂ ਪਹਿਲੀ ਗੱਲ ਤਾਂ ਇਹ ਕਹੀ, SHO ਸਾਹਿਬ ਨੇ ਉਦੋਂ ਇਹ ਗੱਲ ਜਿਹੜੀ ਉਹਨੂੰ ਕਹੀ ਵੀ ਤੇਰੀ ਇਹ ਗਲਤੀ ਆ, ਜਿੱਦਣ ਤੈਨੂੰ ਵੀਡੀਓਜ਼ ਭੇਜੀਆਂ ਸੀਗੀਆਂ ਤੈਨੂੰ ਉਸੇ ਦਿਨ ਸਾਡੇ ਕੋਲ ਆ ਜਾਣਾ ਚਾਹੀਦਾ ਸੀ, ਸ਼ਾਇਦ ਇੰਨਾ ਜ਼ੁਲਮ ਨਾ ਸਹਿਣਾ ਪੈਂਦਾ ਤੈਨੂੰ। ਤਾਂ ਸੰਗੀਤਾ ਕਹਿੰਦੀ ਆ ਵੀ ਮੇਰੇ ਕੋਲ ਕੋਈ ਵੀ ਰਾਸਤਾ ਨਹੀਂ ਸੀ, ਮੇਰਾ ਦਿਮਾਗ ਨਹੀਂ ਕੰਮ ਕਰ ਰਿਹਾ ਸੀ, ਮੈਨੂੰ ਕੁਝ ਵੀ ਸੁੱਝ ਨਹੀਂ ਸੀ ਰਿਹਾ, ਮੈਨੂੰ ਸਿਰਫ ਇਹ ਡਰ ਸੀ ਕਿ ਮੇਰੀ ਵੀਡੀਓ ਆ ਜਿਹੜੀ ਉਹ ਨੈੱਟ ਦੇ ਉੱਤੇ ਵਾਇਰਲ ਨਾ ਕਰ ਦੇਵੇ, ਇਹ ਮੈਂ ਬਿਲਕੁਲ ਵੀ ਕਿਤੇ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ, ਇਸ ਗੱਲ ਤੋਂ ਮੈਂ ਸਾਰਾ ਕੁਝ ਸਹਿੰਦੀ ਰਹੀ ਹਾਂ। ਪਰ ਵਾਕਈ ਦੇ ਵਿੱਚ ਸੰਗੀਤਾ ਦੀ ਇਹ ਸਭ ਤੋਂ ਵੱਡੀ ਗਲਤੀ ਸੀ, ਉਹਨੂੰ ਉਸੇ ਦਿਨ ਥਾਣੇ ਜਾਣਾ ਚਾਹੀਦਾ ਸੀ। ਪੁਲਿਸ ਆਪਣੇ ਹਿਸਾਬ ਦੇ ਨਾਲ ਕੰਮ ਕਰਦੀ ਤੇ ਇਹ ਸਾਰਾ ਕੁਝ ਹੋਣਾ ਹੀ ਨਹੀਂ ਸੀ, ਤੇ ਸ਼ਾਇਦ ਉਹ ਜਿਹੜੀ ਵੀਡੀਓ ਬਣੀ ਆ ਉਹ ਕਿਸੇ ਤਰ੍ਹਾਂ ਉਹ ਰਿਕਵਰ ਕਰਾ ਲੈਂਦੀ ਤੇ ਰੋਕ ਦਿੰਦੀ ਪੁਲਿਸ। ਉਹ ਇੱਕ ਸਿਰਫ ਡਰਾ ਰਿਹਾ ਸੀ, ਧਮਕਾ ਰਿਹਾ ਸੀ, ਉਹਨੇ ਕੀਤਾ ਕੁਝ ਨਹੀਂ ਸੀ।
ਇਸ ਤੋਂ ਬਾਅਦ ਜੀ ਜਦੋਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, FIR Suhel ਦੇ ਉੱਤੇ ਦਰਜ ਕੀਤੀ ਜਾਂਦੀ ਆ। ਉਹਦੇ ਘਰੇ ਜਦੋਂ ਪੁਲਿਸ ਦੀ ਟੀਮ ਪਹੁੰਚਦੀ ਆ ਤਾਂ ਪਤਾ ਲੱਗਦਾ ਕਿ ਉਹਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਸੰਗੀਤਾ ਥਾਣੇ ਗਈ ਆ ਤੇ ਉਹ ਘਰੋਂ ਫਰਾਰ ਹੋ ਚੁੱਕਿਆ ਸੀ। ਰਾਜੂ ਤੇ ਉਹਦੇ ਫਾਦਰ ਨੇ ਬਹੁਤ ਪਛਤਾਵਾ ਕੀਤਾ। ਰਾਜੂ ਨੂੰ ਬਹੁਤ ਪਛਤਾਵਾ ਹੋਇਆ ਕਿ ਇਹੋ ਜਿਹਾ ਦੋਸਤ ਬਣਾਇਆ ਸੀ ਉਹਨੇ, ਉਹਦੀ ਮਾਂ ਨਾਲ ਉਹਨੇ ਇਹੋ ਜਿਹਾ ਕੁਝ ਕੀਤਾ ਤੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਸੀ ਉਹਨਾਂ ਦੇ ਪੱਲੇ। ਕੁਝ ਕੋਸ਼ਿਸ਼ਾਂ ਤੋਂ ਬਾਅਦ ਜੀ ਸੁਹੇਲ ਨੂੰ ਅਰੈਸਟ ਕੀਤਾ ਜਾਂਦਾ ਵਾ ਤੇ ਜੋ ਵੀ ਉਹ 'ਤੇ ਬਣਦੀਆਂ ਧਾਰਾਵਾਂ ਲੱਗਣੀਆਂ ਸੀ ਉਹ ਲਾਈਆਂ ਜਾਂਦੀਆਂ ਨੇ। ਤੇ ਅੱਜ ਵੀ ਸ਼ਾਇਦ ਕੋਈ ਜਾਣਕਾਰੀ ਨਹੀਂ ਹੈ ਇਹਦੇ ਬਾਰੇ, ਪਰ ਉਹ ਜਿਹੜਾ ਸੁਹੇਲ ਨਾਮ ਦਾ ਇੱਕ ਨੌਜਵਾਨ ਆ, ਇੱਕ ਦਰਿੰਦਾ ਨੌਜਵਾਨ, ਉਹ ਹਿਰਾਸਤ ਦੇ ਵਿੱਚ ਹੀ ਹੋਣਾ ਚਾਹੀਦਾ ਵਾ, ਜੇਲ੍ਹ ਦੇ ਵਿੱਚ ਹੀ ਹੋਣਾ ਚਾਹੀਦਾ ਵਾ। ਸੋ ਦੋਸਤੋ, ਇਹ ਸਾਰੀ ਜਿਹੜੀ ਆਪਾਂ ਸਾਰੀਆਂ ਜੋ ਵੀ ਘਟਨਾਵਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ, ਗੱਲਾਂ ਆਪਾਂ ਕਰਦੇ ਹਾਂ, ਕੋਈ ਐ ਨਹੀਂ ਕਿ ਨੈਗੇਟਿਵਿਟੀ ਫੈਲਾ ਰਿਹਾ ਮੈਂ ਕੋਈ, ਕਿਤੇ ਨਾ ਕਿਤੇ ਆਪਾਂ ਨੂੰ ਅਲਰਟ ਕਰ ਦਿੰਦੀਆਂ ਇਹੋ ਜਿਹੀਆਂ ਘਟਨਾਵਾਂ। ਕਈ ਲੋਕ ਕਹਿ ਦਿੰਦੇ ਨੇ ਮਨ ਘੜਤ ਕਹਾਣੀਆਂ ਨੇ, ਪਰ ਆਪਾਂ ਨੂੰ ਪਤਾ ਹੀ ਆ ਸਮਾਜ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਕੋਈ ਮੈਨੂੰ ਨਹੀਂ ਲੱਗਦਾ ਕਿ ਕੋਈ ਨਵੀਂ ਗੱਲ ਆ, ਇੱਕ ਕੇਸ ਨਹੀਂ, ਪਤਾ ਨਹੀਂ ਕਿੰਨੇ ਕੁ ਇਹੋ ਜਿਹੇ ਕੇਸ ਹੋਣੇ ਆ, ਕੁਝ ਸਾਹਮਣੇ ਆ ਜਾਂਦੇ ਆ ਤੇ ਕੁਝ ਸਾਹਮਣੇ ਨਹੀਂ ਆਉਂਦੇ। ਤੇ ਸੰਗੀਤਾ ਵਰਗੀਆਂ ਕਈ ਵਿਚਾਰੀਆਂ ਜਿਹੜੀਆਂ ਔਰਤਾਂ ਨੇ, ਮਾਸੂਮ ਭੋਲੀਆਂ, ਉਹ ਡਰ ਕੇ ਘਰ ਦੇ ਵਿੱਚ ਹੀ ਬੈਠ ਜਾਂਦੀਆਂ ਨੇ, ਕਿਸੇ ਨੂੰ ਗੱਲ ਨਹੀਂ ਦੱਸਦੀਆਂ, ਪੁਲਿਸ ਦਾ ਸਹਾਰਾ ਨਹੀਂ ਲੈਂਦੀਆਂ। ਪਰ ਜੇ ਸਹੀ ਸਮੇਂ ਤੇ ਇਹੋ ਜਿਹੇ ਲੋਕਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਾਈ ਜਾਵੇ ਤੇ ਆਪਾਂ ਆਪਣਾ ਬਚਾਅ ਆ ਜਿਹੜਾ ਉਹ ਕਰ ਸਕਦੇ ਹਾਂ। ਤੇ ਕਿਸੇ ਤੇ ਵੀ ਬਹੁਤ ਜ਼ਿਆਦਾ ਭਰੋਸਾ ਕਰਨਾ ਅੱਜ ਦੇ ਸਮੇਂ ਦੇ ਵਿੱਚ ਠੀਕ ਨਹੀਂ ਹੈਗਾ। ਕੌਣ ਬੰਦਾ ਦਿਲ ਦੇ ਵਿੱਚ ਕੀ ਲੈ ਕੇ ਘੁੰਮ ਰਿਹਾ ਵਾ, ਤੁਹਾਡੇ ਪ੍ਰਤੀ ਕੀ ਸੋਚ ਰੱਖਦਾ, ਆਪਾਂ ਨੂੰ ਇਹ ਵੀ ਨਹੀਂ ਪਤਾ। ਸੋ ਆਪਣਾ ਆਪਣਾ ਬਚਾਅ ਰੱਖੋ ਜੀ ਤੇ ਆਪਣੀ ਜ਼ਿੰਦਗੀ ਚੰਗੀ ਬਤੀਤ ਕਰੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਨਵੀਂ ਕੋਈ ਕ੍ਰਾਈਮ ਸਟੋਰੀ ਦੇ ਨਾਲ ਜਲਦੀ ਹਾਜ਼ਰ ਹੋਣਾ।